ਅੰਮ੍ਰਿਤਪਾਲ ਸਿੰਘ ਹੋਰਾਂ ਤੋਂ ਕਿਹੜੀ ਗੱਲ ਦਾ ਡਰ ਸਤਾ ਰਿਹਾ ਤੁਹਾਨੂੰ? ਕੀ ਲੱਗਦਾ ਕਿ ਸਰਕਾਰ ਕਿਉਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਰੱਖਦੀ ਹੈ ਕਿ ਜੇਲ੍ਹ 'ਚ ਬੈਠੇ ਜੀ ਉਹਨਾਂ ਨੇ ਪਲੈਨਿੰਗ ਕੀਤੀ ਪੰਦਰਾਂ ਲੋਕਾਂ ਦੇ ਕਤਲ ਦੀ, ਕਦੇ ਉਹ ਕਹਿੰਦੇ ਜੀ ਉਹਨਾਂ ਦੀ ਇੱਕ ਸਪੀਚ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ।
ਸਰਕਾਰ ਨੂੰ ਆਪਣੇ ਅੰਦਰ ਜਾਂ ਲੋਕਾਂ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਸਰਕਾਰ ਲੋਕਾਂ ਨੇ ਚੁਣੀ, ਲੋਕਾਂ ਦੇ ਕਤਲ ਕਰਾਉਣ ਲਈ ਆ ਜਾਂ ਕਿ ਕਾਹਦੇ ਵਾਸਤੇ ਚੁਣੀ ਹੈ?
ਹੂੰ
ਇਹ ਤੁਹਾਡੀ ਕੀ ਜ਼ਿੰਮੇਵਾਰੀ ਹੈ? ਤੁਸੀਂ ਲੋਕ ਤੁਸੀਂ ਲੋਕਾਂ ਨੂੰ ਸੇਫਟੀ ਦੇਣੀ ਹੈ। ਤੁਹਾਡੇ ਤੁਹਾਡੀ ਸਰਕਾਰ ਦੇ ਹੁੰਦਿਆਂ ਜੇ ਕੋਈ ਬਾਹਰੋਂ ਬੰਦਾ ਕਤਲ ਕਰ ਜਾਂਦਾ ਜਾਂ ਕੋਈ ਗੈਂਗਸਟਰ ਕੁਝ ਵੀ ਹੋ ਜਾਂਦਾ ਤੇ ਉਹਦੇ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਹੈਂ
ਕਿੰਨੀ ਇੱਕ ਅੱਗ ਜਿਹੜੀ ਖਡੂਰ ਸਾਹਿਬ ਦੇ ਅੰਦਰ ਲੱਗ ਚੁੱਕੀ ਹੈ, ਮੈਂ ਦੱਸ ਦੋ, ਕਿਉਂਕਿ ਮੈਨੂੰ ਲੱਗਦਾ ਵਹਿਮ ਸਰਕਾਰ ਨੂੰ ਹੋ ਗਿਆ ਕਿ ਖਡੂਰ ਸਾਹਿਬ 'ਚ ਕਾਫੀ ਅੱਗ ਲੱਗ ਗਈ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ।
ਅੰਮ੍ਰਿਤਪਾਲ ਦੇ ਜਿੱਤਣ ਨਾਲ ਇਹ ਇਹਨਾਂ ਸਰਕਾਰਾਂ ਦੀ ਅੱਗ ਲਾਈ ਜਿਹੜੀ ਨਸ਼ਿਆਂ ਦੇ ਤੌਰ ਤੇ ਰੋਜ਼ ਸੇਵੇ ਬਲ ਰਹੇ ਆ, ਜਿਹੜੀਆਂ ਕਤਲੋ ਗਾਰਤ ਨਾਲ ਰੋਜ਼ ਸੇਵੇ ਬਲ ਰਹੇ, ਅੱਗ ਤੇ ਉਹ ਲੱਗੀ ਆ।
ਹੂੰ
ਅੰਮ੍ਰਿਤਪਾਲ ਨੇ ਤੇ ਜਦੋਂ ਆ ਕੇ ਲੋਕਾਂ ਨੂੰ ਇਹ ਅੱਗ ਬੁਝਾਉਣ ਦੀ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ, ਲੋਕਾਂ ਨੇ ਬੜਾ ਸੁੱਖ ਦਾ ਸਾਹ ਵੀ ਲਿਆ, ਇਸੇ ਕਰਕੇ ਲੋਕਾਂ ਦਾ ਸਮਰਥਨ ਉਹਦੇ ਨਾਲ ਆ। ਮੇਰਾ ਖਿਆਲ ਹੈ ਕਿ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ, ਪੰਜਾਬ ਦੇ ਲੋਕਾਂ ਨੂੰ ਕੋਈ ਖਤਰਾ ਨਹੀਂ। ਪੰਜਾਬ ਦੇ ਲੋਕ ਤੇ ਅਰਦਾਸਾਂ ਕਰਦੇ ਦੋਵੇਂ ਵੇਲੇ, ਸਾਨੂੰ ਇਹੋ ਹੀ ਸਵਾਲ ਪੁੱਛਿਆ ਜਾਂਦਾ ਕਿ ਉਹ ਕਦੋਂ ਆਉਣ।
ਇੱਕ ਫੋਟੋ ਉਹਨਾਂ ਦੀ ਆਉਂਦੀ ਐ ਐਤਕੀ ਹੈ ਨਾ, ਫੋਟੋ ਤੇ ਬਹੁਤ ਸਾਰੇ ਸਵਾਲ ਖੜੇ ਕੀਤੇ ਆ। ਦੇਖੋ ਜੀ ਵੀਆਈਪੀ ਟ੍ਰੀਟਮੈਂਟ, ਦੇਖੋ ਏਸੀ ਲੱਗੇ ਹੋਏ ਆ ਜੀ, ਦੇਖੋ ਕਮਰੇ 'ਚ ਲੈਪਟਾਪ ਪਏ ਆ, ਆਹ ਦੇਖੋ ਜੀ ਕੀ ਮਿਲ ਰਿਹਾ, ਤਾਂ ਨਜ਼ਾਰੇ ਲੈ ਰਹੇ ਆ ਜੇਲ੍ਹ 'ਚ। ਫਿਰ ਉਹੀ ਗੱਲਾਂ ਦੁਬਾਰੇ। ਡਾਇਨਾਸੌਰ ਵਾਪਸ ਆ ਗਏ ਜੀ, ਚਰਚਾ ਚੱਲ ਰਹੀ ਹੈ। ਤੁਹਾਨੂੰ ਲੱਗਦਾ ਡਾਇਨਾਸੌਰ ਵਾਪਸ ਆ ਗਏ?
ਨਹੀਂ, ਇਹ ਜਿਹੜੀ ਮੇਰੇ ਖਿਆਲ ਹੈ ਕਿ ਪੰਜਾਬ ਦੇ ਲੋਕ ਐਡੀ ਛੇਤੀ ਭੁੱਲਣ ਵਾਲੇ ਨਹੀਂ, ਜੋ ਇਹਨਾਂ ਨੇ ਬਹੁਤ ਵੱਡੇ ਵੱਡੇ ਬੱਜਰ ਗੁਨਾਹ।
ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ, ਕਹਿੰਦੇ ਜੇ ਸੁਖਬੀਰ ਬਾਦਲ ਮੁੱਖ ਮੰਤਰੀ ਬਣ ਗਿਆ ਨਾ ਤਾਂ ਸਮਝ ਲਓ ਜਿਵੇਂ ਔਰੰਗਜ਼ੇਬ ਦਾ ਰਾਜ ਆਇਆ ਸੀ, ਵਜ਼ੀਰ ਖਾਨ ਦਾ ਰਾਜ ਆਇਆ ਸੀ, ਉਹ ਦੁਬਾਰੇ ਆ ਜਾਊਗਾ।
ਨਹੀਂ ਚਲੋ, ਇਹ ਇਹੋ ਜਿਹੀਆਂ ਚੀਜ਼ਾਂ ਤੇ ਪਹਿਲੀ ਗੱਲ ਤੇ ਰਾਜ ਆਉਣਾ ਹੀ ਨਹੀਂਗਾ, ਹੈਂ, ਤੇ ਇਹੋ ਜਿਹੀਆਂ ਗੱਲਾਂ ਸੋਚਣ ਦੀ ਲੋੜ ਹੀ ਨਹੀਂ।
ਹੂੰ ਤੁਸੀਂ ਬੜਾ ਮੁਸਕਰਾ ਕੇ ਆ ਗੱਲ ਕਹਿਤੀ ਕਿ ਰਾਜ ਨਹੀਂ ਆਉਣਾ, ਤੁਹਾਨੂੰ ਨਹੀਂ ਡਰ ਸਤਾਉਂਦਾ ਗਾ?
ਤੇ ਮੇਰੇ ਖਿਆਲ ਹੈ ਨਹੀਂ, ਡਰ ਡਰ ਕਾਹਦਾ ਹੁਣ ਇਹ ਤੋਂ ਵੱਧ ਡਰ ਕੀ ਹੋ ਜਾਊਗਾ?
ਭਾਈ ਸਾਹਿਬ ਠੀਕ ਹੈ ਜੀ?
ਆਹ ਭਾਈ ਸਾਹਿਬ ਠੀਕ ਹੈ, ਚੜ੍ਹਦੀ ਕਲਾ 'ਚ।
ਕੋਈ ਸੁਨੇਹਾ ਆਇਆ ਉਹਨਾਂ ਦਾ ਜੇਲ੍ਹ 'ਚ? ਸਤਿ ਸ਼੍ਰੀ ਅਕਾਲ ਜੀ, HR Punjab ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਹਾਲ ਹੀ ਦੇ ਅੰਦਰ ਲੋਕ ਸਭਾ ਸੈਸ਼ਨ ਹੋਇਆ, ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਸ਼ਾਮਲ ਹੋਣ ਦੇ ਲਈ ਹਾਈ ਕੋਰਟ ਦਾ ਰੁਖ ਕੀਤਾ, ਪਰ ਹਾਈ ਕੋਰਟ ਦੇ ਵਿੱਚ ਸੁਣਵਾਈ ਇੰਨੀ ਲੰਬੀ ਹੋ ਜਾਂਦੀ ਹੈ ਕਿ ਸੈਸ਼ਨ ਹੀ ਖਤਮ ਹੋ ਜਾਂਦਾ। ਅਖੀਰ ਦੇ ਵਿੱਚ ਫੈਸਲਾ ਇਹ ਸੁਣਾਉਣਾ ਪੈਂਦਾ ਕਿ ਜੀ ਹੁਣ ਤਾਂ ਸੈਸ਼ਨ ਮੁੱਕ ਗਿਆ। ਵੱਡੇ ਸਵਾਲ ਖੜੇ ਹੁੰਦੇ ਆ ਸਿਸਟਮ ਦੇ ਉੱਤੇ, ਸਰਕਾਰ ਦੇ ਉੱਤੇ, ਕਿਉਂਕਿ ਇਹ ਜਿਹੜਾ ਪੱਖ ਸਰਕਾਰ ਜੇਲ੍ਹ ਦੇ ਵਿੱਚੋਂ ਰੱਖ ਰਹੀ ਆ, ਉਹ ਪੱਖ ਨੂੰ ਸੁਣ ਕੇ ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਸਵਾਲ ਆਉਂਦਾ ਹੋਊਗਾ ਕਿ ਜੇਲ੍ਹ 'ਚ ਵਿੱਚ ਬੈਠਾ ਬੰਦਾ ਕਿਵੇਂ ਪੰਦਰਾਂ ਲੋਕਾਂ ਦੇ ਕਤਲ ਦੀ ਸਾਜ਼ਿਸ਼ ਕਰ ਸਕਦਾ। ਇਹ ਸਾਰੇ ਕੁਐਸਚਨ ਮਾਰਕਾਂ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਮਪੀ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ ਮੌਜੂਦ ਨੇ। ਫਤਿਹ ਦੀ ਸਾਂਝ ਪਾਉਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਸਿੰਘ ਹੋਰਾਂ ਤੋਂ ਕਿਹੜੀ ਗੱਲ ਦਾ ਡਰ ਸਤਾ ਰਿਹਾ ਤੁਹਾਨੂੰ? ਕੀ ਲੱਗਦਾ ਕਿ ਸਰਕਾਰ ਕਿਉਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਰੱਖਦੀ ਹੈ ਕਿ ਜੇਲ੍ਹ 'ਚ ਬੈਠੇ ਜੀ ਉਹਨਾਂ ਨੇ ਪਲੈਨਿੰਗ ਕੀਤੀ ਪੰਦਰਾਂ ਲੋਕਾਂ ਦੇ ਕਤਲ ਦੀ, ਕਦੇ ਉਹ ਕਹਿੰਦੇ ਜੀ ਉਹਨਾਂ ਦੀ ਇੱਕ ਸਪੀਚ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ। ਤੁਹਾਨੂੰ ਕੀ ਲੱਗਦਾ ਬੁਖਲਾਹਟ ਦੇ ਵਿੱਚ ਸਰਕਾਰ?
ਸਰਕਾਰ ਇੱਕਦਮ ਬੁਖਲਾਹਟ ਦੇ ਵਿੱਚ। ਸਰਕਾਰ ਨੂੰ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦੇ ਜਦੋਂ ਇੱਥੇ ਰਹਿੰਦਿਆਂ ਸੀ, ਜਿਹੜੀ ਨੌਜਵਾਨੀ ਨਸ਼ਿਆਂ ਤੋਂ ਨਿਕਲ ਕੇ ਧਰਮ ਨਾਲ ਜੁੜ ਕੇ ਆਪਣੇ ਕੌਮ ਲਈ, ਆਪਣੇ ਹੱਕਾਂ ਲਈ ਜਿਹੜੀ ਜਾਗਰੂਕ ਹੋ ਰਹੀ ਸੀ, ਉਹ ਚੀਜ਼ ਦਾ ਬਹੁਤ ਵੱਡੇ ਪੱਧਰ ਤੇ ਡਰ ਸੀਗਾ। ਚਲੋ ਉਹਨਾਂ ਨੇ ਸਾਰਾ ਤਾਣਾ ਬੁਣਾ ਬੁਣ ਕੇ ਉਹਨੂੰ ਐਨ ਐਸ ਏ ਲਾ ਕੇ ਉਹਨਾਂ ਦੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹਾਂ ਸੁੱਟ ਦਿੱਤਾ। ਉਦੋਂ ਬਾਅਦ ਜਿਹੜਾ ਉਹਨਾਂ ਨੇ ਸੋਚਿਆ ਕਿ ਚਲੋ ਹੁਣ ਸਾਡਾ ਕੰਮ ਮੁੱਕ ਗਿਆ, ਅਸੀਂ ਸ਼ਾਂਤੀ ਨਾਲ ਆਪਣਾ ਰਾਜ ਭਾਗ ਭੋਗਦੇ ਰਵਾਂਗੇ, ਜੋ ਮਨਾਈਆਂ ਕਰਦੇ ਰਵਾਂਗੇ, ਲੋਕਾਂ ਨੂੰ ਲੁੱਟਦੇ ਰਵਾਂਗੇ, ਕੁੱਟਦੇ ਰਵਾਂਗੇ। ਪਰ ਹੁਣ ਸਮਾਂ ਬਹੁਤ ਬਦਲ ਚੁੱਕਾ, ਹੁਣ ਨੌਜਵਾਨੀ 'ਚ ਬੜੀ ਜਾਗਰੂਕਤਾ ਆ ਚੁੱਕੀ ਆ। ਉਦੋਂ ਬਾਅਦ ਜਦੋਂ ਲੋਕ ਸਭਾ ਇਲੈਕਸ਼ਨ ਹੁੰਦੀ ਆ ਤੇ ਉਹਦੇ 'ਚ ਲੋਕਾਂ ਦਾ ਜਿਹੜਾ ਵੱਡੇ ਪੱਧਰ ਤੇ ਬਹੁਤ ਵੱਡਾ ਸਮਰਥਨ ਉਹਨਾਂ ਨੂੰ ਮਿਲਣਾ, ਤੇ ਉਹ ਉਦੋਂ ਬਾਅਦ ਸਰਕਾਰ ਫਿਰ ਸੋਚਦੀ ਵੀ ਹੁਣ ਤੇ ਮੇਰਾ ਖਿਆਲ ਹੈ ਕਿ ਜੇ ਉਹ ਜੇਲ੍ਹ 'ਚ ਅਸੀਂ ਉਹਨੂੰ ਦੋ ਢਾਈ ਸਾਲ ਤੋਂ ਸੁੱਟਿਆ ਤੇ ਉਹ ਫਿਰ ਜਿੱਤ ਜਾਂਦਾ, ਤੇ ਜੇ ਉਹ ਬਾਹਰ ਵਿਚਰੂਗਾ ਤੇ ਫਿਰ ਸਾਡੀਆਂ ਕੁਰਸੀਆਂ ਨੂੰ ਤਾਂ ਖਤਰਾ ਹੈਗਾ ਹੀ ਹੈਗਾ ਕਿ ਲੋਕ ਤੇ ਉਹਦੇ ਨਾਲ ਵੱਡੀ ਪੱਧਰ ਤੇ ਜੁੜਨਗੇ।
ਹੂੰ
ਤੇ ਇਸੇ ਕਰਕੇ ਸਾਰਾ ਕੁਛ ਵੀ ਜੋ ਬਰਤਾਨ ਸਿਰਜੇ ਜਾ ਰਹੇ ਆ, ਪਾਣੀਆਂ ਨੂੰ ਅੱਗ ਲੱਗਣ ਦੇ, ਜਾਂ ਉਹ ਆਹ ਸਾਜ਼ਿਸ਼ਾਂ ਕਰ ਰਿਹਾ ਜੀ, ਉਹ ਆਹ ਆਹ ਕਰ ਦੂਗਾ, ਉਹ ਕਰ ਦੂਗਾ। ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਆਪਣੇ ਅੰਦਰ ਜਾਂ ਲੋਕਾਂ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਸਰਕਾਰ ਲੋਕਾਂ ਨੇ ਚੁਣੀ, ਲੋਕਾਂ ਦੇ ਕਤਲ ਕਰਾਉਣ ਲਈ ਆ ਜਾਂ ਕਿ ਕਾਹਦੇ ਵਾਸਤੇ ਚੁਣੀ ਆ, ਤੇ ਤੁਹਾਡੀ ਕੀ ਜ਼ਿੰਮੇਵਾਰੀ ਹੈ?
ਹੂੰ
ਤੁਸੀਂ ਲੋਕ ਤੁਸੀਂ ਲੋਕਾਂ ਨੂੰ ਸੇਫਟੀ ਦੇਣੀ ਆ। ਤੁਹਾਡੇ ਤੁਹਾਡੀ ਸਰਕਾਰ ਦੇ ਹੁੰਦਿਆਂ ਜੇ ਕੋਈ ਬਾਹਰੋਂ ਬੰਦਾ ਕਤਲ ਕਰ ਜਾਂਦਾ ਜਾਂ ਕੋਈ ਗੈਂਗਸਟਰ ਕੁਛ ਵੀ ਹੋ ਜਾਂਦਾ ਤੇ ਉਹਦੇ ਉਹਦੇ ਜ਼ਿੰਮੇਵਾਰੀ ਤੁਹਾਡੀ ਹੋਣੀ ਚਾਹੀਦੀ ਹੈ, ਹੈਂ।
ਹੂੰ ਬਿਲਕੁਲ।
ਤੇ ਤੁਸੀਂ ਇਹੋ ਜਿਹੀਆਂ ਬੇਬੁਨਿਆਦ ਤਰਕ ਦੇ ਕੇ ਇੱਕ ਜਿਹੜਾ ਐਡੇ ਲੋਕਾਂ ਨੇ ਚੁਣਿਆ ਹੋਵੇ, ਲੋਕਾਂ ਦੀ ਆਵਾਜ਼ ਨੂੰ ਤੁਸੀਂ ਪਾਰਲੀਮੈਂਟ 'ਚ ਨਾ ਉਠਾਉਣ ਦੇਣਾ, ਜਾਂ ਪਾਰਲੀਮੈਂਟ ਦਾ ਜੋ ਇੱਕ ਮੈਂਬਰ ਦਾ ਜੋ ਹਲਕੇ ਦੇ ਵਿਕਾਸ ਲਈ ਯੋਗਦਾਨ ਆ ਉਹ ਨਾ ਪਾਉਣ ਦੇਣਾ, ਇਹ ਇਹ ਲੋਕਾਂ ਨਾਲ ਵੀ ਇਹ ਬਹੁਤ ਵੱਡਾ ਧੱਕਾ ਵਾ, ਮਨੁੱਖੀ ਹੱਕਾਂ ਦਾ ਵੀ, ਲੋਕਤੰਤਰ ਦਾ ਵੀ ਬਹੁਤ ਵੱਡੇ ਪੱਧਰ ਤੇ ਘਾਣ ਆ।
ਹੂੰ ਤੁਸੀਂ ਤਾਂ ਬਾਪੂ ਜੀ ਹਲਕੇ 'ਚ ਵਿਚਰ ਰਹੇ ਹੋ, ਨੁਮਾਇੰਦਗੀ ਕਰ ਰਹੇ ਹੋ, ਭਾਈ ਸਾਹਿਬ ਚਾਹੇ ਜੇਲ੍ਹ ਦੇ ਵਿੱਚ ਆ, ਕਿੰਨੀ ਇੱਕ ਅੱਗ ਜਿਹੜੀ ਖਡੂਰ ਸਾਹਿਬ ਦੇ ਅੰਦਰ ਲੱਗ ਚੁੱਕੀ ਹੈ ਮੈਂ ਦੱਸ ਦੋ, ਕਿਉਂਕਿ ਮੈਨੂੰ ਲੱਗਦਾ ਵਹਿਮ ਸਰਕਾਰ ਨੂੰ ਹੋ ਗਿਆ ਕਿ ਖਡੂਰ ਸਾਹਿਬ 'ਚ ਕਾਫੀ ਅੱਗ ਲੱਗ ਗਈ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ।
ਨਹੀਂ, ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦੇ ਜਿੱਤਣ ਨਾਲ ਇਹ ਇਹਨਾਂ ਸਰਕਾਰਾਂ ਦੀ ਅੱਗ ਲਾਈ ਜਿਹੜੀ ਨਸ਼ਿਆਂ ਦੇ ਤੌਰ ਤੇ ਰੋਜ਼ ਸੇਵੇ ਵੜ ਰਹੇ ਆ, ਜਿਹੜੀਆਂ ਕਤਲੋ ਗਾਰਤ ਨਾਲ ਰੋਜ਼ ਸੇਵੇ ਵੜ ਰਹੇ, ਅੱਗ ਤੇ ਉਹ ਲੱਗੀ ਆ।
ਹੂੰ ਹੂੰ
ਅੰਮ੍ਰਿਤਪਾਲ ਨੇ ਤੇ ਜਦੋਂ ਆ ਕੇ ਲੋਕਾਂ ਨੂੰ ਇਹ ਅੱਗ ਬੁਝਾਉਣ ਦੀ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ, ਲੋਕਾਂ ਨੇ ਬੜਾ ਸੁੱਖ ਦਾ ਸਾਹ ਵੀ ਲਿਆ, ਇਸੇ ਕਰਕੇ ਲੋਕਾਂ ਦਾ ਸਮਰਥਨ ਉਹਦੇ ਨਾਲ ਆ ਨਾ।
ਹੂੰ
ਇਹ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਅੱਗ ਜਿਹੜੀ ਸਰਕਾਰ ਲਾ ਰਹੀ ਆ ਜਾਂ ਜਿਹੜੀਆਂ ਆਪਣੀਆਂ ਮਨਮਰਜ਼ੀਆਂ ਕਰ ਰਹੀ ਆ, ਉਹ ਇਸੇ ਕਰਕੇ ਨਹੀਂ ਪੰਜਾਬ ਦੀ ਆਵਾਜ਼ ਆ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਨੂੰ ਲੋਕਾਂ ਨੇ ਚੁਣਿਆ ਇਸੇ ਕਰਕੇ। ਤੇ ਇਹ ਮੇਰੇ ਖਿਆਲ ਹੈ ਕਿ ਉਹ ਲੋਕਾਂ ਦੀ ਆਵਾਜ਼ ਨੂੰ ਹਰ ਹੀਲੇ ਦਬਾਇਆ ਜਾਣਾ ਤੇ ਬਹੁਤ ਧੱਕੇਸ਼ਾਹੀ ਹੈ ਇੱਕ ਕਿਸਮ ਦੀ, ਲੋਕਾਂ ਨਾਲ ਵੀ ਤੇ ਅੰਮ੍ਰਿਤਪਾਲ ਨਾਲ ਵੀ ਜਾਂ ਉਹਨਾਂ ਦੇ ਸਾਥੀਆਂ ਨਾਲ ਵੀ।
ਹੂੰ ਇੱਕ ਫੋਟੋ ਉਹਨਾਂ ਦੀ ਆਉਂਦੀ ਐਤਕੀ ਹੈ ਨਾ, ਐਡਵੋਕੇਟ ਹਰਪਾਲ ਸਿੰਘ ਖਾਰਾ ਨਾਲ ਜਦ ਮੈਂ ਗੱਲ ਕੀਤੀ, ਉਹ ਕਹਿੰਦੇ ਜਿਵੇਂ ਸੰਤਾਂ ਦੇ ਉੱਤੇ ਗਾਣਾ ਲਿਖਿਆ ਗਿਆ ਨਾ ਕਿ ਹਾਲੇ ਤੱਕ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਉਵੇਂ ਅੰਮ੍ਰਿਤਪਾਲ ਦੀ ਤਸਵੀਰ ਤੋਂ ਸਰਕਾਰ ਬੁਖਲਾਹਟ ਦੇ ਵਿੱਚ ਆ ਗਈ। ਫੋਟੋ ਤੇ ਬਹੁਤ ਸਾਰੇ ਸਵਾਲ ਖੜੇ ਕੀਤੇ ਆ, ਦੇਖੋ ਜੀ ਵੀਆਈਪੀ ਟ੍ਰੀਟਮੈਂਟ, ਦੇਖੋ ਏਸੀ ਲੱਗੇ ਹੋਏ ਆ ਜੀ, ਦੇਖੋ ਕਮਰੇ 'ਚ ਲੈਪਟਾਪ ਪਏ ਆ, ਆਹ ਦੇਖੋ ਜੀ ਕੀ ਮਿਲ ਰਿਹਾ, ਤਾਂ ਨਜ਼ਾਰੇ ਲੈ ਰਹੇ ਆ ਜੇਲ੍ਹ 'ਚ, ਫਿਰ ਉਹੀ ਗੱਲਾਂ ਦੁਬਾਰੇ।
ਇਹ ਮੇਰੇ ਖਿਆਲ ਹੈ ਕਿ ਇਹ ਬੇਬੁਨਿਆਦ ਤਰਕ ਦਿੱਤੇ ਜਾ ਰਹੇ ਆ ਇਹੋ ਜਿਹੇ ਜਿਹੜੇ ਜਿਹੜੇ ਉਹਨਾਂ ਦੇ ਵਿਰੋਧੀਆਂ ਵੱਲੋਂ, ਜਿਨ੍ਹਾਂ ਦਾ ਸਰਕਾਰ ਦੀ ਇੱਕ ਪਿੱਠ ਭੂਮੀ ਵਾਸਤੇ ਸਰਕਾਰ ਇਹੋ ਜਿਹੇ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਵਰਤ ਰਹੀ ਆ ਉਹਨਾਂ ਦੇ ਖਿਲਾਫ, ਉਹਨਾਂ ਵੱਲੋਂ ਹੀ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਬਾਕੀ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੇ ਲੋਕਾਂ ਨੇ ਤਾਂ ਉਹਨਾਂ ਦੀ ਫੋਟੋ ਵੇਖ ਕੇ ਬੜੀ ਖੁਸ਼ੀ ਮਹਿਸੂਸ ਕੀਤੀ ਹੈ, ਤੇ ਉਹਨਾਂ ਨੂੰ ਇਹ ਵੀ ਬੜੀ ਉਮੀਦ ਸੀਗੀ ਕਿ ਉਹਨਾਂ ਦੇ ਜਿਹੜਾ ਪਾਰਲੀਮੈਂਟ ਮੈਂਬਰ ਆ ਉਹ ਲੋਕ ਸਭਾ 'ਚ ਆ ਕੇ ਉਹਨਾਂ ਦੇ ਗੱਲ ਰੱਖੂਗਾ।
ਹੂੰ
ਪਰ ਮੇਰਾ ਖਿਆਲ ਹੈ ਕਿ ਸਰਕਾਰ ਦਾ ਏਡੀ ਵੱਡੀ ਇੱਕ ਫੋਟੋ ਤੋਂ ਡਰਨਾ, ਇੱਕ ਉਹਨਾਂ ਨੂੰ ਪਾਰਲੀਮੈਂਟ 'ਚ ਲਿਆਉਣ ਤੋਂ ਡਰਨਾ, ਤੇ ਮੇਰੇ ਖਿਆਲ ਹੈ ਕਿ ਬਹੁਤ ਐਡੀ ਕਮਜ਼ੋਰ ਸਰਕਾਰ ਹੈ ਕਿ ਇੱਕ ਐਮਪੀ ਜਿਹੜਾ ਇੱਕ ਸਦਨ ਦਾ ਪ੍ਰੋਟੋਕੋਲ ਦੇ ਅੰਦਰ ਆ ਕੇ ਉਹਨੂੰ ਕਸਟਡੀ 'ਚ ਤੁਸੀਂ ਲੈ ਕੇ ਆਉਣਾ ਤੇ ਉਹ ਤੋਂ ਇਹ ਇਹਨਾਂ ਖਤਰਾ ਮਹਿਸੂਸ ਕਰਨਾ, ਮੇਰਾ ਖਿਆਲ ਹੈ ਕਿ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ, ਪੰਜਾਬ ਦੇ ਲੋਕਾਂ ਨੂੰ ਕੋਈ ਖਤਰਾ ਨਹੀਂ।
ਹੂੰ
ਪੰਜਾਬ ਦੇ ਲੋਕ ਤੇ ਅਰਦਾਸਾਂ ਕਰਦੇ ਦੋਵੇਂ ਵੇਲੇ ਤੇ ਬੜੀਆਂ ਬੇਸਬਰੀ ਨਾਲ ਉਹਨਾਂ ਦੇ ਆਉਣ ਦੀ ਇੰਤਜ਼ਾਰ ਕਰ ਰਹੇ ਆ। ਜਿੱਥੇ ਵੀ ਅਸੀਂ ਜਾਂਦੇ ਆ ਸਾਨੂੰ ਇਹੋ ਹੀ ਸਵਾਲ ਪੁੱਛਿਆ ਜਾਂਦਾ ਕਿ ਉਹ ਕਦੋਂ ਆਉਣਗੇ।
ਹੂੰ
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਸਰਕਾਰ ਇਹ ਬੇਬੁਨਿਆਦ ਵਰਤਾਂਤ ਬਣਾ ਰਹੀ ਇਹੋ ਜਿਹੇ।
ਗੁਰਸੇਵਕ ਕੰਟਾਲ ਤੇ ਅੱਜ ਦੇਵੀਗੜ੍ਹ ਦੇ ਵਿੱਚ ਵੀ ਤੁਸੀਂ ਕਾਫੀ ਜੁਆਇਨਿੰਗਾਂ ਕਰਾ ਕੇ ਆਏ ਹੋ। ਪਾਰਟੀ ਦਾ ਵਾਧਾ ਗ੍ਰਾਫ, ਦੋ ਹਜ਼ਾਰ ਸਤਾਈ ਨੂੰ ਹੁੰਦੀਆਂ ਚਰਚਾਵਾਂ, ਅੰਮ੍ਰਿਤਪਾਲ ਸਿੰਘ ਦੇ ਸੀਐਮ ਨੂੰ ਲੈ ਕੇ ਹੁੰਦੀ ਚਰਚਾ, ਕੀ ਲੱਗਦਾ ਲੋਕ ਮੋਹਰ ਲਾ ਰਹੇ ਆ?
ਨਹੀਂ, ਲੋਕ ਤੇ ਮੇਰੇ ਖਿਆਲ ਬਹੁਤ ਨੌਜਵਾਨੀ ਬਹੁਤ ਵੱਡੇ ਪੱਧਰ ਤੇ ਉਤਸ਼ਾਹਤ ਆ, ਕਿਉਂਕਿ ਜਿੱਥੇ ਵੀ ਅਸੀਂ ਜਾਂਦੇ ਕੋ ਸਾਡੇ ਕੋਲ ਬਹੁਤ ਵੱਡੀ ਸਾਧਨ ਦੇ ਅਸੀਂ ਲੋਕਾਂ ਨਾਲ ਸੰਪਰਕ ਨਹੀਂ ਕਰ ਪਾ ਰਹੇ, ਲੋਕਾਂ ਨਾਲ ਅਸੀਂ ਲੋਕਾਂ ਕੋਲ ਪਹੁੰਚ ਨਹੀਂ ਰਹੇ, ਲੋਕ ਤੇ ਬਹੁਤ ਵੱਡੀ ਪੱਧਰ ਤੇ ਸਾਡੇ ਨਾਲ ਜੁੜਨਾ ਚਾਹ ਰਹੇ।
ਹੂੰ ਹੂੰ
ਤੇ ਅਸੀਂ ਜਿੱਥੇ ਵੀ ਜਾਂਦੇ ਹਾਂ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਵਾ। ਤੇ ਅਸੀਂ ਇਸੇ ਕਰਕੇ ਨੌਜਵਾਨ ਜਿਹੜੇ ਆ ਇਹ ਵੀ ਬੜੇ ਸਮਝਦਾਰ ਆ।
ਹੂੰ
ਇਹਨਾਂ ਨੇ ਵੀ ਤੁਹਾਡੇ ਪਤਾ ਹੀ ਹੈ ਕਿ ਇੱਥੋਂ ਦੇ ਐਮ ਐਲ ਏ ਦੀ ਜਿਹੜਾ ਗੁੰਡਾਗਰਦੀ ਦੇ ਖਿਲਾਫ ਇਹਨਾਂ ਨੇ ਬੜਾ ਵੱਡਾ ਸੰਘਰਸ਼ ਕੀਤਾ, ਬੜੀ ਲੜਾਈ ਲੜੀ। ਜੇ ਉਹੋ ਜਿਹੇ ਨੌਜਵਾਨ ਅੱਗੇ ਆ ਰਹੇ ਆ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਇਹੋ ਜਿਹੀ ਗੁੰਡਾਗਰਦੀ ਤੋਂ ਪੰਜਾਬ ਨੂੰ ਬਚਾਉਣ ਵਾਸਤੇ, ਤੇ ਮੇਰਾ ਖਿਆਲ ਹੈ ਕਿ ਇਹਦੇ ਨਾਲ ਪਾਰਟੀ ਦਾ ਗ੍ਰਾਫ ਵੀ ਵਧੂਗਾ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੀ ਸਰਕਾਰ ਜਿਹੜੀ ਆ ਉਹ ਉਹਨੂੰ ਬਹੁਤ ਵੱਡਾ ਸਮਰਥਨ ਹੈ ਜੀ।
ਡਾਇਨਾਸੌਰ ਵਾਪਸ ਆ ਗਏ ਜੀ, ਚਰਚਾ ਚੱਲ ਰਹੀ ਹੈ, ਤੁਹਾਨੂੰ ਲੱਗਦਾ ਡਾਇਨਾਸੌਰ ਵਾਪਸ ਆ ਗਏ?
ਨਹੀਂ, ਇਹ ਜਿਹੜੀ ਇਹ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਐਡੀ ਛੇਤੀ ਭੁੱਲਣ ਵਾਲੇ ਨਹੀਂ, ਜੋ ਇਹਨਾਂ ਨੇ ਬਹੁਤ ਵੱਡੇ ਵੱਡੇ ਬੱਜਰ ਗੁਨਾਹ, ਗੁਰੂ ਸਿੱਖ ਹੋਰ ਸਭ ਕੁਝ ਬਰਦਾਸ਼ਤ ਕਰ ਸਕਦਾ ਕਿ ਉਹਦੇ ਨਾਲ ਉਹਦਾ ਪਰਸਨਲ ਕੋਈ ਨਿੱਜੀ ਨੁਕਸਾਨ ਹੋ ਜਾਏ, ਉਹ ਉਹ ਸਾਰੀਆਂ ਚੀਜ਼ਾਂ, ਪਰ ਗੁਰੂ ਦੀ ਜਿਹੜੀ ਬੇਅਦਬੀ ਦਾ ਮਾਮਲਾ ਹੈ ਨਾ, ਉਹ ਸਿੱਖ ਕੋ ਬਰਦਾਸ਼ਤ ਕਰਨਾ ਬੜੀ ਔਖੀ ਗੱਲ ਆ।
ਹੂੰ
ਪਰ ਇਹ ਜਿਹੜੇ ਉਹੋ ਜਿਹੀਆਂ ਚੀਜ਼ਾਂ ਦੇ ਦੋਸ਼ੀ ਆ, ਸਾਡੀ ਨੌਜਵਾਨੀ ਦੇ ਕਾਤਲਾਂ ਨੂੰ ਪ੍ਰਮੋਟ ਕਰਨਾ, ਹੋਰ ਚੀਜ਼ਾਂ, ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਇਹ ਫਰਦਰਲੀ ਤੇ ਚਲੋ ਪੈਸਾ ਧੇਲਾ ਕਰਕੇ ਥੋੜ੍ਹਾ ਜਿਹਾ ਕੋ ਮੀਡੀਆ ਮੂਡੀਆ ਨੂੰ ਆਪਣੇ
ਹਵਾ ਬਣਾ ਲਏ,
ਹਵਾ ਬਣਾ ਸਕਦੇ ਆ, ਪਰ ਪਰ ਲੋਕਾਂ ਦੀ ਜਿਹੜੀ ਰਾਏ ਆ ਗਰਾਊਂਡ ਤੇ
ਮਤਲਬ ਗਰਾਊਂਡ ਪੱਧਰ ਤੇ ਸੱਚਾਈ ਕੁਛ ਹੋਰ ਆ।
ਸੱਚਾਈ ਹੋ ਰਿਹਾ।
ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ, ਕਹਿੰਦੇ ਜੇ ਸੁਖਬੀਰ ਬਾਦਲ ਮੁੱਖ ਮੰਤਰੀ ਬਣ ਗਿਆ ਨਾ ਤਾਂ ਸਮਝ ਲਓ ਜਿਵੇਂ ਔਰੰਗਜ਼ੇਬ ਦਾ ਰਾਜ ਆਇਆ ਸੀ, ਵਜ਼ੀਰ ਖਾਨ ਦਾ ਰਾਜ ਆਇਆ ਸੀ, ਉਹ ਦੁਬਾਰੇ ਆ ਜਾਊਗਾ।
ਨਹੀਂ, ਚਲੋ ਇਹ ਇਹੋ ਜਿਹੀਆਂ ਚੀਜ਼ਾਂ ਤੇ ਪਹਿਲੀ ਗੱਲ ਤੇ ਰਾਜ ਆਉਣਾ ਹੀ ਨਹੀਂਗਾ ਹੈਂ, ਤੇ ਇਹੋ ਜਿਹੀਆਂ ਗੱਲਾਂ ਸੋਚਣ ਦੀ ਲੋੜ ਹੀ ਨਹੀਂ।
ਹੂੰ ਤੁਸੀਂ ਬੜਿਆ ਮੁਸਕਰਾ ਕੇ ਆ ਗੱਲ ਕਹਿਤੀ ਕਿ ਰਾਜ ਨਹੀਂ ਆਉਣਾ, ਤੁਹਾਨੂੰ ਨਹੀਂ ਡਰ ਸਤਾਉਂਦਾ ਗਾ?
ਤੇ ਮੇਰੇ ਖਿਆਲ ਹੈ ਨਹੀਂ, ਡਰ ਡਰ ਕਾਹਦਾ ਹੁਣ ਇਹ ਤੋਂ ਵੱਧ ਡਰ ਕੀ ਹੋ ਜਾਊਗਾ?
ਹੂੰ
ਜਿਹੜੇ ਜੇ ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਜੇਲ੍ਹਾਂ ਤੋਂ ਸੁੱਟਿਆ ਜਾ ਸਕਦਾ ਤੇ ਅਸੀਂ ਫਿਰ ਵੀ ਚੜ੍ਹਦੀ ਕਲਾ 'ਚ ਹੀ ਹਾਂ। ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਲੋਕ ਹਮੇਸ਼ਾ ਜ਼ੁਲਮ ਜ਼ਬਰ ਦੇ ਖਿਲਾਫ ਤੇ ਲੜਦੇ ਆਏ ਆ ਤੇ ਡਟ ਕੇ ਉਹਦਾ ਮੁਕਾਬਲਾ ਕਰਦੇ ਆਏ, ਤੇ ਉਹਦੇ ਵਾਸਤੇ ਅਸੀਂ ਮੁਕਾਬਲਾ ਕਰਾਂਗੇ।
ਹੂੰ
ਮੇਰਾ ਖਿਆਲ ਹੈ ਕਿ ਇਹੋ ਜਿਹੀ ਤੇ ਕੋਈ ਜਿਹੜੀਆਂ ਬੜੀਆਂ ਜ਼ਾਲਮ ਸਰਕਾਰਾਂ ਪੰਜਾਬ ਤੇ ਆਈਆਂ, ਹੁਣ ਵੀ ਲੋਕਾਂ ਤੇ ਜ਼ੁਲਮ ਵੱਡੇ ਪੱਧਰ ਤੇ ਹੋ ਰਿਹਾ। ਇਸ ਕਰਕੇ ਲੋਕ ਪੰਜਾਬ ਦੇ ਸਗੋਂ ਇਹ ਜਿਹੜੇ ਕਿ ਜ਼ੁਲਮ ਦੇ ਖਿਲਾਫ, ਇਹ ਜਿਹੜੇ ਜ਼ੁਲਮੀਆਂ ਨੂੰ ਉਹਦੀਆਂ ਜੜ੍ਹਾਂ ਪੰਜਾਬ 'ਚੋਂ ਹੀ ਪੁੱਟੀਆਂ ਜਾਂਦੀਆਂ ਪਹਿਲੇ।
ਬਾਪੂ ਜੀ, ਨਿੱਜੀ ਲੈਵਲ ਤੇ ਕੋਈ ਸ਼ਿਕਵਾ ਹੁੰਦਾ ਕਿੱਥੇ ਦਾ ਪੁੱਤ ਨੇ ਸੇਵਾ ਕਰਨੀ ਸੀ ਬੁੱਢੇ ਮਾਂ ਪਿਓ ਦੀ, ਅੱਜ ਬੁੱਢੇ ਮਾਂ ਪਿਓ ਨੂੰ ਅੱਜ ਦੇਖੋ ਵੀ ਕਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਤੁਸੀਂ ਸਵੇਰ ਤੋਂ ਨਿਕਲ ਜਾਂਦੇ, ਰਾਤ ਨੂੰ ਬਾਰਾਂ ਵੱਜ ਜਾਂਦੇ, ਇੱਕ ਵੱਜ ਜਾਂਦੇ ਘਰੇ ਵੜਦਿਆਂ ਨੂੰ।
ਇਹ ਚੀਜ਼ ਹੈ ਕਿ ਮੇਰੇ ਖਿਆਲ ਸਿਕਵੇ ਵਾਲੀ ਤੇ ਕੋਈ ਗੱਲ ਨਹੀਂ ਕਿ ਕਿ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਸਾਡੇ ਯੋਧਿਆਂ ਨੇ ਪੰਜਾਬ ਦੀ ਹੋਂਦ ਹਸਤੀ ਨੂੰ ਬੜੀਆਂ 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 ਕੁਰਬਾਨੀਆਂ ਕੀਤੀਆਂ, ਬੜੀਆਂ ਬੜੀਆਂ ਜੰਗਾਂ ਲੜ ਕੇ ਜਿੱਤ ਕੇ ਦਿੱਤੀਆਂ।
ਹੂੰ
ਉਹਦੇ ਵਾਸਤੇ ਜੇ ਸਾਡੇ ਵੀ ਗੁਰੂ ਮਹਾਰਾਜ ਨੇ ਕੋਈ ਡਿਊਟੀ ਲਾਈ, ਅਸੀਂ ਜਿੰਨੇ ਕੁ ਉਹਦੇ ਓਟ ਆਸਰੇ ਨਾਲ ਜਿੰਨਾ ਕੁ ਅਸੀਂ ਪੰਜਾਬ ਲਈ, ਆਪਣੇ ਪੰਥ ਲਈ, ਆਪਣੇ ਕੌਮ ਲਈ ਕਰ ਸਕਦੇ ਹਾਂ, ਉਹਦੇ ਵਾਸਤੇ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਹਾਂ। ਤੇ ਦਿਨ ਰਾਤ ਦੀ ਸਾਨੂੰ ਕੋਈ ਪਰਵਾਹ ਨਹੀਂ ਕਿ ਅਸੀਂ ਕਿਸੇ ਵੀ ਤਰੀਕੇ ਨਾਲ ਜੋ ਵੀ ਕੌਮ ਦੀ ਚੜ੍ਹਦੀ ਕਲਾ ਲਈ ਜੋ ਵੀ ਹਿੱਸਾ ਪਾ ਸਕਦੇ ਹੋਈਏ, ਉਹਦੇ ਵਾਸਤੇ ਅਸੀਂ ਹਮੇਸ਼ਾ ਤਿਆਰ ਹਾਂ।
ਤੁਸੀਂ ਹਲਕਾ ਇੰਚਾਰਜ ਲਗਾ ਦਿੱਤੇ ਆ ਚਾਰ, ਹੋਰ ਵੀ ਹਲਕਾ ਇੰਚਾਰਜਾਂ ਦੀ ਅੱਗੇ ਤਿਆਰੀ ਹੈ, ਮਤਲਬ ਸਤਾਈ ਦੀਆਂ ਚੋਣਾਂ ਦੀ ਪੂਰੀ ਤਿਆਰੀ ਹੋ ਚੁੱਕੀ ਹੈ ਜੀ।
ਹਾਂਜੀ, ਅਸੀਂ ਹੁਣ ਦੇਖ ਰਹੇ ਹਾਂ ਚੰਗ ਕੋਈ ਸਿਰਤ ਬੰਦਿਆਂ ਨੂੰ ਜਿਹੜੇ ਜਿਹੜੇ ਔਖੇ ਵੇਲੇ ਵੀ ਸਾਡੀ ਪਾਰਟੀ ਨਾਲ ਖੜ੍ਹੇ, ਜਿਹੜੇ ਕੋਈ ਚੰਗਾ ਲੱਗਦਾ ਕਿ ਆਉਣ ਵਾਲੇ ਸਮੇਂ ਲਈ ਚੰਗੇ ਨੌਜਵਾਨ ਜਿਹੜੇ ਵਧੀਆ ਸਾਬਤ ਹੋ ਸਕਦੇ ਆ, ਇਹ ਉਹਨਾਂ ਨੂੰ ਅਸੀਂ ਜ਼ਿੰਮੇਵਾਰੀਆਂ ਦਿੱਤੀਆਂ, ਉਹਨਾਂ ਨੂੰ ਸਮਾਂ ਵੀ ਦਿੱਤਾ ਕਿ ਤੁਸੀਂ ਆਪਣੇ ਵੱਡੇ ਪੱਧਰ ਤੇ ਆਪਣੀ ਕਾਰਗੁਜ਼ਾਰੀ ਆ।
ਹੂੰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਦਿਓਗੇ? ਆਮ ਆਦਮੀ ਪਾਰਟੀ ਵਾਂਗੂ ਤਾਂ ਨਹੀਂ ਹੋਊਗਾ ਕਿਤੇ ਕਿ ਪਹਿਲਾਂ ਆਮ ਘਰਾਂ ਦੇ ਧੀਆਂ ਪੁੱਤਾਂ ਦਾ ਵਾਅਦਾ ਕਰਕੇ ਉਸ ਤੋਂ ਬਾਅਦ ਰਜਵਾੜਿਆਂ ਨੂੰ ਲਿਆ ਕੇ ਬਹਾ ਦੋ?
ਨਹੀਂ, ਇਹਦੇ 'ਚ ਮੇਰਾ ਖਿਆਲ ਹੈ ਕਿ ਰਜਵਾੜਾ ਹੋਣਾ ਵੀ ਕੋਈ ਗਲਤ ਨਹੀਂ, ਪਰ ਬੰਦੇ ਦੀ ਸੋਚ ਸਹੀ ਹੋਣੀ ਚਾਹੀਦੀ ਪੰਜਾਬ ਪੰਥ ਪ੍ਰਤੀ ਉਹਦੀ।
ਹੂੰ
ਹੁਣ ਆਪਾਂ ਦੇਖੋ ਕਿ ਆਮ ਘਰਾਂ ਦੇ ਨੂੰ ਦੇ ਕੇ ਦੇਖਿਆ ਨਾ ਹੈ, ਤੇ ਉਹਨਾਂ ਨੇ ਸਾਡਾ ਆਮ ਘਰਾਂ ਵਾਲਿਆਂ ਦੀ ਸੋਚ ਸੋਚ ਚੰਗੀ ਹੋਣੀ ਚਾਹੀਦੀ, ਚਾਹੇ ਆਮ ਦਾ ਹੋਵੇ ਚਾਹੇ ਕੋਈ ਖਾਸ ਘਰ ਦਾ ਵੀ ਹੋਵੇ, ਜਿਹੜਾ ਪੰਜਾਬ ਪੰਥ ਪ੍ਰਤੀ ਕੋਈ ਇਮਾਨਦਾਰ ਹੋਵੇ, ਸਿਰਦ ਹੋਵੇ, ਉਹ ਉਹੋ ਜਿਹੇ ਬੰਦੇ ਅੱਗੇ ਆ ਜਾਣੇ ਚਾਹੀਦੇ ਆ।
ਹੂੰ
ਸਾਰੇ ਤਰ੍ਹਾਂ ਦੇ ਇੱਕ ਹਰੇਕ ਕਮਿਊਨਿਟੀ ਚੋਂ, ਹਰੇਕ ਭਾਈਚਾਰੇ ਚੋਂ ਅਸੀਂ ਚੰਗੇ ਬੰਦਿਆਂ ਦੀ ਚੋਣ ਕਰਨ ਦੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ। ਬਾਕੀ ਗੁਰੂ ਮਹਾਰਾਜ ਚੰਗਾ ਕਰਾਵੇ।
ਆਖਰੀ ਆਖਰੀ ਸਵਾਲ ਆ ਜੀ, ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਵਿਵਾਦ ਹਰ ਸਾਲ ਉੱਠਦਾ ਗਾ ਕਿ ਬਰੋਬਰ ਕ੍ਰਿਸਚਨ ਧਰਮ ਜਿਹੜਾ ਆਪਦਾ ਨਗਰ ਕੀਰਤਨ ਕੱਢਦਾ, ਸਾਡੇ ਸਾਹਿਬਜ਼ਾਦਿਆਂ ਦੀ ਨਿਰਾਦਰ ਹੁੰਦਾ। ਹੁਣ ਤਾਂ ਨਾਲ ਇਹ ਵੀ ਵਿਵਾਦ ਹੋ ਗਿਆ, ਜਥੇਦਾਰ ਅਕਾਲ ਤਖਤ ਸਾਹਿਬ ਨੇ ਚਿੱਠੀ ਲਿਖੀ ਹੈ ਕਿ ਵੀਰ ਬਾਲ ਦਿਵਸ ਦੇ ਉੱਤੇ ਇਤਰਾਜ਼ ਜਤਾਇਆ, ਐਮਪੀਆਂ ਨੂੰ ਕਿਹਾ ਕਿ ਸਵਾਲ ਚੁੱਕਣ, ਉੱਥੇ ਆਵਾਜ਼ ਚੁੱਕਣ। ਤੁਹਾਡਾ ਇਹਨਾਂ ਦੋਨਾਂ ਜਿਹੜੇ ਵਿਵਾਦਾਂ ਦੇ ਉੱਤੇ ਨਜ਼ਰੀਆ ਕੀ ਆ?
ਇਹ ਮੇਰਾ ਤੇ ਨਜ਼ਰੀਆ ਇਹ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਸਾਹਿਬਜ਼ਾਦੇ ਸ਼ਹਾਦਤ ਦਿਹਾੜਾ ਜਾਂ ਜੋ ਜੋ ਸਾਡਾ ਪਹਿਲਾਂ ਰਵਾਇਤ ਚੱਲਦੀ ਰਹੀ ਹੈ ਉਹੀ ਹੋਣਾ ਚਾਹੀਦਾ। ਵੀਰ ਬਾਲ ਦਿਵਸ ਜਿਹੜਾ ਸਾਡੇ ਤੇ ਨਹੀਂ ਠੋਸਿਆ ਜਾਣਾ ਚਾਹੀਦਾ ਸਰਕਾਰਾਂ ਨੂੰ, ਸਾਡੇ ਧਰਮ 'ਚ ਦਖਲਅੰਦਾਜ਼ੀ ਵਾਲਾ ਮਾਮਲਾ ਵਾ ਇਹ।
ਹੂੰ
ਤੇ ਇਸ ਕਰਕੇ ਸਾਡੀਆਂ ਜਿਹੜੀਆਂ ਇਹ ਇਹੋ ਜਿਹੀਆਂ ਚੀਜ਼ਾਂ ਜੋ ਸਾਡੀਆਂ ਰਵਾਇਤਾਂ ਚੱਲ ਰਹੀਆਂ ਉਹਦੇ 'ਚ ਮੇਰੇ ਖਿਆਲ ਹੈ ਕੋਈ ਲੰਮੇ ਸਮੇਂ ਤੋਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ, ਤੇ ਉਹ ਉਹਦੇ 'ਚ ਇਹ ਵਿਵਹਾਰ ਇਹ ਇਹ ਇਹੋ ਜਿਹੇ ਦਿਵਸ ਜਿਹੜੇ ਸਰਕਾਰ ਵੱਲੋਂ ਉਹਨਾਂ ਪਹਿਲੀ ਗੱਲ ਤਾਂ ਸਰਕਾਰ ਦੀ ਸਾਨੂੰ ਐਡੀ ਸ਼ਮੂਲੀਅਤ ਦੀ ਲੋੜ ਵੀ ਨਹੀਂ ਗੀ।
ਹੂੰ ਹੂੰ
ਸਾਡੇ ਲੋਕ ਜਿਹੜੇ ਥੋੜ੍ਹੇ ਜਿਹੇ ਚੰਦ ਸਹੂਲਤਾਂ ਖਾਤਰ ਜਾਂ ਥੋੜ੍ਹੇ ਪੈਸਿਆਂ ਵਾਸਤੇ ਉਹ ਜਿਹੜੀਆਂ ਇਹ ਕਰ ਰਹੇ ਆ ਜਾਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਬਹੁਤ ਵੱਡਾ ਉਹ ਨਹੀਂ ਉਹਨਾਂ ਉਹ ਨਹੀਂ ਉਹਨਾਂ ਦਾ ਉਹਨਾਂ ਦੀ ਜਿਹੜੀ ਆ ਰੁੱਤ ਉਹ ਉਹਨੀ ਥੋੜ੍ਹੀ ਆ, ਉਹਨਾਂ ਦਾ ਤੇ ਅਸੀਂ ਕਦੇ ਵੀ ਕਰਜ਼ ਨਹੀਂ ਉਤਾਰ ਸਕਦੇ ਕਿ ਜੋ ਉਹਨਾਂ ਨੇ ਕਰ ਦਿੱਤਾ ਸਾਡੇ ਲਈ।
ਮੈਨੂੰ ਲੱਗਦਾ ਉਹਨਾਂ ਦਾ ਰੁਤਬਾ ਬਹੁਤ ਵੱਡਾ ਨਾ, ਸਰਕਾਰ ਨੂੰ ਕਿਸੇ ਨੂੰ ਕੋਈ ਬੰਦਾ ਉਹਨਾਂ ਨੂੰ ਉਹ ਦੱਸ ਹੀ ਨਹੀਂ ਸਕਦਾ ਗਾ। ਸਿਫਤ ਜਿੰਨੀ ਕਰੀਏ ਉਨੀ ਥੋੜ੍ਹੀ ਆ ਜੀ। ਹੂੰ
ਇਸ ਕਰਕੇ ਜੇ ਸਰਕਾਰਾਂ ਵੀ ਸਿਰ ਦੇ ਆ ਤੇ ਠੀਕ ਹੈ ਕਿ ਉਹਨਾਂ ਨੂੰ ਸਾਹਿਬਜ਼ਾਦੇ ਸ਼ਹਾਦਤ ਦਿਵਸ ਤੋਂ ਕੀ ਇਤਰਾਜ਼ ਹੈ, ਹੈਂ ਇਹ ਇਹੋ ਇਹ ਚੀਜ਼ਾਂ ਕਿ ਉਹਨਾਂ ਦਾ ਭਗਵਾਂਕਰਨ ਕਰਨ ਦੀ ਜਾਂ ਉਹਨਾਂ ਦਾ ਰਾਜਨੀਤਿਕਰਨ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਹੂੰ ਭਾਈ ਸਾਹਿਬ ਠੀਕ ਹੈ ਜੀ?
ਆਹ ਭਾਈ ਸਾਹਿਬ ਠੀਕ ਹੈ, ਚੜ੍ਹਦੀ ਕਲਾ 'ਚ ਜੀ।
ਕੋਈ ਸੁਨੇਹਾ ਆਇਆ ਉਹਨਾਂ ਦਾ ਜੇਲ੍ਹ ਤੋਂ?
ਸੁਨੇਹਾ ਤੇ ਉਹੀ ਹੈ ਕਿ ਸਾਡੇ ਨੌਜਵਾਨਾਂ ਨੂੰ ਉਹਨਾਂ ਦਾ ਇਹੋ ਹੀ ਅਪੀਲ ਹੁੰਦੀ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਨਸ਼ਿਆਂ ਤੋਂ ਬਾਹਰ ਆ ਕੇ ਗੁਰੂ ਨਾਲ ਜੁੜ ਕੇ ਆਪਣੀ ਕੌਮ ਲਈ ਕੋਈ ਚੰਗੇ ਮਕਾਮ ਸਿਰਜੋ।
ਹੂੰ ਜੀ, ਬਹੁਤ ਸ਼ੁਕਰੀਆ ਬਾਪੂ ਜੀ, ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।